ਸਾਰੇ ਹੀ ਸਤਿਕਾਰਯੋਗ ਮੁੱਖ ਮਹਿਮਾਨ ਸਾਹਿਬਾਨ ਤੇ ਲਿਖਾਰੀ ਵੀਰਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸੋ ਤੁਹਾਡੇ ਸਾਹਮਣੇ ਇੱਕ ਗੀਤ ਪੇਸ਼ ਕਰਨ ਲੱਗਾ ਜੀ। ਗੀਤ ਦਾ ਨਾਮ ਹੈ ਰੱਬਾ। ਕਰਨੀ ਪਵੇ ਨਾ ਰੱਬਾ ਕਿਸੇ ਦੀ ਗੁਲਾਮੀ, ਓ ਕਰਨੀ ਪਵੇ ਨਾ ਰੱਬਾ ਕਿਸੇ ਦੀ ਗੁਲਾਮੀ, ਇੱਥੇ ਕਾਇਮ ਰੱਖੀਂ ਸਭ ਦੇ ਸਰੀਰ। ਨਿੱਕੇ ਨਿੱਕੇ ਬੱਚਿਆਂ ਦੀ ਮਾਂ ਨਾ ਕੋਈ ਮਰੇ ਰੱਬਾ, ਗੱਭਰੂ ਮਰੇ ਨਾ ਕੋਈ ਵੀਰ। ਨਿੱਕੇ ਨਿੱਕੇ ਬੱਚਿਆਂ ਦੀ ਮਾਂ ਨਾ ਕੋਈ ਮਰੇ ਰੱਬਾ, ਗੱਭਰੂ ਮਰੇ ਨਾ ਕੋਈ ਵੀਰ। ਕਰਨੀ ਪਵੇ ਨਾ ਰੱਬਾ ਕਿਸੇ ਦੀ ਗੁਲਾਮੀ। ਹੋਵੇ ਨਾ ਨਸੀਬ ਰੱਬਾ ਹੰਝੂ ਕਦੇ ਅੱਖੀਆਂ ਨੂੰ, ਜੁਗ ਜੁਗ ਮਾਣਨ ਜਵਾਨੀਆਂ। ਪੁੱਤ ਦੀ ਨਾ ਅਰਥੀ ਉਠਾਵੇ ਕਦੇ ਬਾਪ ਰੱਬਾ, ਚੂੜੀਆਂ ਨਾ ਭੰਨਣ ਜਨਾਨੀਆਂ। ਪੁੱਤ ਦੀ ਨਾ ਅਰਥੀ ਉਠਾਵੇ ਕਦੇ ਬਾਪ ਰੱਬਾ, ਚੂੜੀਆਂ ਨਾ ਭੰਨਣ ਜਨਾਨੀਆਂ। ਬਣੇ ਨਾ ਕਦੇ ਵੀ ਕੋਈ ਜੜ੍ਹ ਇੱਥੇ ਪੰਗਿਆਂ ਦੀ, ਬਣੇ ਨਾ ਕਦੇ ਵੀ ਕੋਈ ਜੜ੍ਹ ਇੱਥੇ ਪੰਗਿਆਂ ਦੀ, ਬਣ ਗਿਆ ਜਿੱਦਾਂ ਕਸ਼ਮੀਰ। ਨਿੱਕੇ ਨਿੱਕੇ ਬੱਚਿਆਂ ਦੀ ਮਾਂ ਨਾ ਕੋਈ ਮਰੇ ਰੱਬਾ, ਗੱਭਰੂ ਮਰੇ ਨਾ ਕੋਈ ਵੀਰ। ਨਿੱਕੇ ਨਿੱਕੇ ਬੱਚਿਆਂ ਦੀ ਮਾਂ ਨਾ ਕੋਈ ਮਰੇ ਰੱਬਾ, ਗੱਭਰੂ ਮਰੇ ਨਾ ਕੋਈ ਵੀਰ। ਕਰਨੀ ਪਵੇ ਨਾ ਰੱਬਾ ਕਿਸੇ ਦੀ ਗੁਲਾਮੀ। ਜ਼ਰ ਜੋਰੂ ਪਿੱਛੇ ਨਾ ਕਤਲ ਕਦੇ ਹੋਣ ਰੱਬਾ, ਪਵੇ ਨਾ ਭਾਈਆਂ 'ਚ ਕਦੇ ਵੈਰ। ਬਣੇ ਨਾ ਸ਼ੈਤਾਨ ਕੋਈ ਇੱਥੇ ਇਨਸਾਨ ਰੱਬਾ, ਖੁਸ਼ੀਆਂ 'ਚ ਵਸੇ ਪਿੰਡ ਸ਼ਹਿਰ। ਬਣੇ ਨਾ ਸ਼ੈਤਾਨ ਕੋਈ ਇੱਥੇ ਇਨਸਾਨ ਰੱਬਾ, ਖੁਸ਼ੀਆਂ 'ਚ ਵਸੇ ਪਿੰਡ ਸ਼ਹਿਰ। ਸੰਨ 47 ਵਾਂਗੂ ਪੈਣ ਨਾ ਵਿਛੋੜੇ, ਸੰਨ 47 ਵਾਂਗੂ ਪੈਣ ਨਾ ਵਿਛੋੜੇ, ਕਦੇ ਹੋਵੇ ਨਾ ਚਨਾਂ ਤੋਂ ਵੱਖ ਨੀਰ। ਨਿੱਕੇ ਨਿੱਕੇ ਬੱਚਿਆਂ ਦੀ ਮਾਂ ਨਾ ਕੋਈ ਮਰੇ ਰੱਬਾ, ਗੱਭਰੂ ਮਰੇ ਨਾ ਕੋਈ ਵੀਰ। ਨਿੱਕੇ ਨਿੱਕੇ ਬੱਚਿਆਂ ਦੀ ਮਾਂ ਨਾ ਕੋਈ ਮਰੇ ਰੱਬਾ, ਗੱਭਰੂ ਮਰੇ ਨਾ ਕੋਈ ਵੀਰ। ਕਰਨੀ ਪਵੇ ਨਾ ਰੱਬਾ ਕਿਸੇ ਦੀ ਗੁਲਾਮੀ। ਆਸ਼ਰਮਾਂ ਵਿੱਚ ਬੁੱਢੇ ਮਾਪੇ ਨਾ ਰੁਲਣ, ਛੋਟੀ ਉਮਰੇ ਯਤੀਮ ਬੱਚੇ ਹੋਣ ਨਾ। ਛਿੜੇ ਨਾ ਕਦੇ ਵੀ ਰੱਬਾ ਬਾਰਡਰਾਂ ਤੇ ਜੰਗ, ਫੌਜੀ ਵੀਰਿਆਂ ਦੇ ਮਾਪੇ ਕਦੇ ਰੋਣ ਨਾ। ਛਿੜੇ ਨਾ ਕਦੇ ਵੀ ਰੱਬਾ ਬਾਰਡਰਾਂ ਤੇ ਜੰਗ, ਫੌਜੀ ਵੀਰਿਆਂ ਦੇ ਮਾਪੇ ਕਦੇ ਰੋਣ ਨਾ। ਸਿਆਸਤਾਂ ਦੀ ਬਲੀ ਕਦੇ ਚੜ੍ਹੇ ਨਾ ਜਵਾਨ, ਸਿਆਸਤਾਂ ਦੀ ਬਲੀ ਕਦੇ ਚੜ੍ਹੇ ਨਾ ਜਵਾਨ, ਕਦੇ ਲੀਡਰਾਂ ਦੀ ਮਰੇ ਨਾ ਜ਼ਮੀਰ। ਨਿੱਕੇ ਨਿੱਕੇ ਬੱਚਿਆਂ ਦੀ ਮਾਂ ਨਾ ਕੋਈ ਮਰੇ ਰੱਬਾ, ਗੱਭਰੂ ਮਰੇ ਨਾ ਕੋਈ ਵੀਰ। ਨਿੱਕੇ ਨਿੱਕੇ ਬੱਚਿਆਂ ਦੀ ਮਾਂ ਨਾ ਕੋਈ ਮਰੇ ਰੱਬਾ, ਗੱਭਰੂ ਮਰੇ ਨਾ ਕੋਈ ਵੀਰ। ਕਰਨੀ ਪਵੇ ਨਾ ਰੱਬਾ ਕਿਸੇ ਦੀ ਗੁਲਾਮੀ। ਲੋਭ ਤੇ ਹੰਕਾਰ ਸਾਡੇ ਦਿਲਾਂ ਚੋਂ ਮਿਟਾ ਦੇ, ਰਾਜੂ ਨਾਹਰ ਦਾ ਇਹੋ ਰੱਬਾ ਕਹਿਣਾ ਏ। ਚੰਗਿਆਂ 'ਚ ਰੱਖੀਂ ਭਾਵੇਂ ਮਾੜਿਆਂ 'ਚ ਰੱਖੀਂ, ਬਸ ਤੇਰੇ ਹੋ ਕੇ ਸਦਾ ਅਸੀਂ ਰਹਿਣਾ ਏ। ਚੰਗਿਆਂ 'ਚ ਰੱਖੀਂ ਭਾਵੇਂ ਮਾੜਿਆਂ 'ਚ ਰੱਖੀਂ, ਬਸ ਤੇਰੇ ਹੋ ਕੇ ਸਦਾ ਅਸੀਂ ਰਹਿਣਾ ਏ। ਕੋਈ ਵੀ ਕਿਸੇ ਨੂੰ ਘੂਰੀ ਵੱਟ ਕੇ ਤੱਕੇ ਨਾ, ਕੋਈ ਵੀ ਕਿਸੇ ਨੂੰ ਘੂਰੀ ਵੱਟ ਕੇ ਤੱਕੇ ਨਾ, ਰੱਬਾ ਬਣ ਜਾਈਏ ਸਾਰੇ ਖੰਡ ਖੀਰ। ਨਿੱਕੇ ਨਿੱਕੇ ਬੱਚਿਆਂ ਦੀ ਮਾਂ ਨਾ ਕੋਈ ਮਰੇ ਰੱਬਾ, ਗੱਭਰੂ ਮਰੇ ਨਾ ਕੋਈ ਵੀਰ। ਨਿੱਕੇ ਨਿੱਕੇ ਬੱਚਿਆਂ ਦੀ ਮਾਂ ਨਾ ਕੋਈ ਮਰੇ ਰੱਬਾ, ਗੱਭਰੂ ਮਰੇ ਨਾ ਕੋਈ ਵੀਰ। ਨਿੱਕੇ ਨਿੱਕੇ ਬੱਚਿਆਂ ਦੀ ਮਾਂ ਨਾ ਕੋਈ ਮਰੇ ਰੱਬਾ, ਗੱਭਰੂ ਮਰੇ ਨਾ ਕੋਈ ਵੀਰ। ਕਰਨੀ ਪਵੇ ਨਾ ਰੱਬਾ ਕਿਸੇ ਦੀ ਗੁਲਾਮੀ। ਧੰਨਵਾਦ ਜੀ, ਸ਼ੁਕਰੀਆ।